ਸਤਿ ਸ਼੍ਰੀ ਅਕਾਲ ਪੰਜਾਬੀਓ। ਮੈਂ ਅਕਸਰ ਹੀ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਮੈਂ ਤਿੰਨ ਚੀਜ਼ਾਂ ਦਾ ਅਕਸਰ ਹੀ ਜ਼ਿਕਰ ਕਰਦਾ ਹਾਂ ਕਿ ਪੰਜਾਬ, ਪੰਜਾਬੀ ਤੇ ਪੰਜਾਬੀਅਤ। ਮੈਨੂੰ ਬਹੁਤ ਅਫਸੋਸ ਹੁੰਦਾ ਏ ਜਦ ਮੈਂ ਕਦੇ ਬੈਠ ਕੇ ਸੋਚਦਾ ਹਾਂ ਕਿ ਇਹ ਤਿੰਨ ਚੀਜ਼ਾਂ ਕਿੱਥੇ ਚਲੇ ਗਈਆਂ ਨੇ, ਜਿਨ੍ਹਾਂ ਦੇ ਅਸੀਂ ਪੈਦਾਇਸ਼ ਹਾਂ। ਸਾਡੇ ਪੀਰ, ਸਾਡੇ ਗੁਰੂ, ਸਾਡੇ ਸ਼ਹੀਦ, ਸਾਡੇ ਐਸੇ ਮਹਾਨ ਕਵੀ, ਜਿਨ੍ਹਾਂ ਦੀ ਬਦੌਲਤ ਅਸੀਂ ਪੰਜਾਬੀ ਕਹਿਲਾਉਣ ਦੇ ਕਾਬਲ ਹੋਏ। ਐਸੀਆਂ ਐਸੀਆਂ ਸ਼ਹਾਦਤਾਂ ਇਸ ਕੌਮ ਵਿੱਚ ਹੋਈਆਂ ਨੇ ਜੋ ਦੁਨੀਆ ਦੀ ਕਿਤੇ ਵੀ ਸਰਚ ਕਰਕੇ ਦੇਖ ਲਓ, ਵਰਲਡ ਵਾਈਡ ਵਿੱਚ ਸਾਡੀ ਸਿੱਖ ਕੌਮ ਨਾਲ ਦਾ ਇਤਿਹਾਸ ਤੁਹਾਨੂੰ ਕਿਤੇ ਨਹੀਂ ਮਿਲੂਗਾ, ਨਾ ਸੱਭਿਆਚਾਰ ਕਿਤੇ ਵੀ ਮਿਲੇਗਾ। ਸਾਡਾ ਪਹਿਰਾਵਾ ਐਡਾ ਰਿਚ ਹੈ, ਐਡਾ ਅਮੀਰ ਵਿਰਸਾ ਹੈ, ਪਰ ਅਸੀਂ ਇਹਨੂੰ ਵਿਸਾਰ ਕੇ ਬੈਠ ਗਏ ਹਾਂ। ਇੱਕ ਐਸਾ ਇਕਲੌਤਾ ਮੁਲਕ ਹੈ ਹਿੰਦੁਸਤਾਨ, ਹੁਣ ਪੰਜਾਬ ਵੀ ਬਣਦਾ ਜਾ ਰਿਹਾ ਜਿਹੜਾ ਸਭ ਤੋਂ ਜ਼ਿਆਦਾ ਵੈਸਟਰਨ ਕਲਚਰ ਅਪਣਾ ਰਿਹਾ ਹੈ। ਸੋ ਦੁੱਖ ਬਹੁਤ ਹੁੰਦਾ ਹੈ। ਮੈਂ ਅਕਸਰ ਕਦੀ ਜ਼ਿਆਦਾ ਟੀਵੀ ਨਹੀਂ ਦੇਖਿਆ। ਟੀਵੀ ਤਾਂ ਨਹੀਂ ਦੇਖਦੇ, ਕੁਝ ਦੇਖਣ ਨੂੰ ਹੈ ਹੀ ਨਹੀਂ ਟੀਵੀ ਵਿੱਚ, ਵੇਖੀਏ ਕੀ? ਗੱਲ ਮੈਂ ਤਾਂ ਅੱਜ ਕਰ ਰਿਹਾ ਹਾਂ ਕਿ ਦੁੱਖ ਹੁੰਦਾ ਹੈ ਚੀਜ਼ਾਂ ਵੇਖ ਕੇ। ਅਸੀਂ ਇਹ ਕੰਮ ਤਾਂ ਕਰ ਰਹੇ ਹਾਂ ਕਿ ਸਾਡੇ ਕੋਲ ਜੇ ਪ੍ਰਮਾਤਮਾ ਨੇ ਸਾਨੂੰ ਆਵਾਜ਼ ਦਿੱਤੀ ਹੈ, ਕੁਝ ਚੰਗਾ ਦੇ ਸਕੀਏ, ਕਿਉਂਕਿ ਇੱਕ ਕਲਾਕਾਰ ਸਮਾਜ ਵਿੱਚ ਇੱਕ ਆਈਨਾ ਹੁੰਦਾ ਹੈ, ਜੋ ਸਮਾਜ ਵਿੱਚ ਹੋ ਰਹੀਆਂ ਕੁਰੀਤੀਆਂ ਉਹਨੂੰ ਲੋਕਾਂ ਸਾਹਮਣੇ ਲੈ ਕੇ ਜਾਣੀਆਂ ਹੈ। ਪਰ ਅਸੀਂ ਉਹ ਚੀਜ਼ਾਂ ਤੇ ਪਰਦਾ ਪਾਉਂਦੇ ਹਾਂ। ਸਾਡੇ ਸਿੰਗਰ ਕਿਤੇ ਤੇ ਕਿਤੇ ਇਹ ਚੀਜ਼ਾਂ ਨੂੰ ਪ੍ਰਮੋਟ ਕਰੀਏ, ਗਲਤ ਕੁਝ ਦਿਖਾ ਰਹੇ ਨੇ। ਸੋ ਥੋੜ੍ਹੇ ਦਿਨ ਪਹਿਲਾਂ ਮੈਨੂੰ ਬਹੁਤ ਦੁੱਖ ਹੋਇਆ, ਮੈਨੂੰ ਲੋਕ ਵੀ ਫੋਨ ਕਰਦੇ ਨੇ ਜੀ ਇਸ ਚੀਜ਼ ਬਾਰੇ ਗੱਲ ਕਰਿਓ ਤੁਸੀਂ ਲਾਈਵ ਦੇ ਵਿੱਚ। ਪਹਿਲੋਂ ਇਸ ਟੀਵੀ ਚੈਨਲ ਤੇ ਕਲਾਕਾਰ, ਕਦੀ ਵੀ ਟੀਵੀ ਲਾ ਕੇ ਦੇਖ ਲਿਓ, ਸਿਰਫ ਕੁੜੀਆਂ ਤੇ ਜ਼ਿਕਰ, ਕੁੜੀਆਂ ਹੀ ਟੌਪਿਕ ਨੇ, ਹਥਿਆਰ ਹੀ ਟੌਪਿਕ ਨੇ। ਕੀ ਗੱਲ, ਹੋਰ ਸਮਾਜ ਵਿੱਚ ਕੋਈ ਗੱਲਾਂ ਨਹੀਂ ਹੈਗੀਆਂ? ਹੋਰ ਕੋਈ ਇਸ ਸਮਾਜ ਵਿੱਚ ਕੋਈ ਕੰਮਕਾਰ ਨਹੀਂ ਹੈਗੇ? ਕਿਸੇ ਹੋਰ ਟੌਪਿਕ ਤੇ ਗੱਲ ਕਰ ਸਕਦੇ ਅਸੀਂ, ਆਪਣੇ ਸ਼ਹੀਦਾਂ ਤੇ, ਸਾਡੇ ਜੱਟਾਂ ਦੇ ਜੋ ਹਾਲਾਤ ਨੇ ਸਾਡੇ ਪੰਜਾਬ ਵਿੱਚ, ਅਸੀਂ ਉਹਨਾਂ ਤੇ ਗੱਲ ਕਰ ਸਕਦੇ ਹਾਂ। ਅਸੀਂ ਵੀ ਜੂਸ ਗਾਉਂਦੇ ਹਾਂ, ਪਰ ਅਸੀਂ ਸੱਭਿਆਚਾਰ ਦਾਇਰੇ 'ਚ ਰਹਿ ਕੇ ਗਾਉਂਦੇ ਹਾਂ। ਅਸੀਂ ਵੀ ਗਾਉਂਦੇ ਹਾਂ ਸਟੇਜਾਂ ਤੇ, ਗਾਵਾਂਗੇ ਵੀ, ਪਰ ਵਧੀਆ ਸੱਭਿਆਚਾਰ ਦਾਇਰੇ 'ਚ ਰਹਿ ਕੇ ਹੋਵੇਗਾ। ਹੁਣ ਥੋੜ੍ਹੇ ਦਿਨ ਪਹਿਲਾਂ ਮੈਂ ਜ਼ਿਆਦਾ ਦੇਖਿਆ ਸੀ ਟੀਵੀ ਉੱਤੇ, ਮੈਨੂੰ ਕਿਸੇ ਨੇ ਕਿਹਾ ਸੀ ਟੀਵੀ ਦੇਖਿਆ ਕਰੋ, ਕੀ ਬਣ ਰਿਹਾ ਟੀਵੀ ਤੇ, ਕਿ ਵੱਧ ਤੋਂ ਵੱਧ ਸ਼ਰਾਬ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ। ਕੀ ਗੱਲ, ਜੇ ਸਮੈਕ ਦੀ ਜਾਂ ਭੁੱਕੀ ਦੀ, ਫੀਮ ਦੀ ਗੱਲ ਕਰੀਏ ਤੇ ਸ਼ਰਾਬ ਉਹਦੇ ਵਿੱਚ ਨਹੀਂ ਆਉਂਦੀ?
ਇਹ ਸਾਡੇ ਯੂਥ ਨੂੰ ਬੜਾਵਾ ਦਿੱਤਾ ਜਾ ਰਿਹਾ, ਵੱਧ ਤੋਂ ਵੱਧ ਉਤਸ਼ਾਹ ਦਿੱਤਾ ਜਾ ਰਿਹਾ ਆ ਕਿ ਹੋਰ ਪੀਓ, ਕਿਉਂਕਿ ਹਰ ਇੱਕ ਚੀਜ਼ ਮਾੜੀ ਹੁੰਦੀ ਹੈ, ਰੋਟੀ ਵੀ ਜ਼ਿਆਦਾ ਖਾ ਲਈ ਜਾਵੇ ਤਾਂ ਸਿਹਤ ਨੂੰ ਨੁਕਸਾਨ ਪਹੁੰਚਾਉਂਦੀ ਹੈ। ਸੋ ਹੱਥ ਜੋੜ ਕੇ ਬੇਨਤੀ ਹੈ ਕਿ ਐਸੀਆਂ ਚੀਜ਼ਾਂ ਸਮਾਜ ਵਿੱਚ ਨਾ ਲਿਆਂਦੀਆਂ ਜਾਣ, ਵਧੀਆ ਗਾਇਆ ਜਾਵੇ। ਮੇਰੀ ਕੋਈ ਦੁਸ਼ਮਣੀ ਨਹੀਂ ਹੈ ਇਹਨਾਂ ਵੀਰਾਂ ਦੇ ਨਾਲ, ਬਸ ਇੱਕ ਦੁੱਖ ਹੁੰਦਾ ਹੈ ਸਾਡੇ ਸਮਾਜ ਵਿੱਚ ਜਿੱਥੇ ਅਸੀਂ ਰਹਿ ਰਹੇ ਹਾਂ। ਸੋ ਕੁਝ ਗੱਲਾਂ ਮੇਰਾ ਵੀਰ ਤੁਹਾਡੇ ਨਾਲ ਸਾਂਝੀਆਂ ਕਰੇਗਾ ਪ੍ਰਿੰਸ।
ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ ਮੇਰੇ ਵੱਲੋਂ ਤੇ ਮੇਰੇ ਵੱਡੇ ਭਾਜੀ Rami Randhawa ਵੱਲੋਂ। ਸੋ ਅੱਜ ਅਸੀਂ ਗੱਲ ਕਰਨੀ ਹੈ ਦੁਨੀਆਚਾਰੀ ਜੀ, ਜੋ ਦੁਨੀਆ ਵਿੱਚ ਹੋ ਰਿਹਾ ਹੈ, ਜੋ ਦੁਨੀਆ ਵਿੱਚ ਵਾਪਰ ਰਿਹਾ ਹੈ, ਅਸੀਂ ਉਸ ਬੇਸ ਤੇ ਗੱਲ ਕਰਾਂਗੇ। ਸੋ ਸਾਰੀਆਂ ਗੱਲਾਂ ਭਾਜੀ ਨੇ ਕਰਤੀਆਂ ਨੇ, ਹੁਣ ਆਪਾਂ ਤੁਹਾਨੂੰ ਇੱਕ ਲੋਕ ਤੱਥ, ਲੋਕ ਸੱਚਾਈ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੇ, ਜਰਾ ਗੌਰ ਕਰਿਓ। ਕਹਿੰਦਾ, ਉਹ ਦੁਨੀਆ ਤੇਰੀ ਮਾਲਕਾ ਵੇ ਪੈ ਗਈ ਕਿਹੜੇ ਰਾਹ,
ਓਏ ਸਮਝ ਨਹੀਂ ਆਉਂਦੀ ਮਾਲਕਾ ਕੀ ਗਿਆ ਜ਼ਮਾਨਾ ਆ।
ਉਹ ਦੁਨੀਆ ਤੇਰੀ ਮਾਲਕਾ ਵੇ ਪੈ ਗਈ ਕਿਹੜੇ ਰਾਹ,
ਓਏ ਸਮਝ ਨਹੀਂ ਆਉਂਦੀ ਮਾਲਕਾ ਕੀ ਗਿਆ ਜ਼ਮਾਨਾ ਆ।
ਉਹ ਭੁੱਲ ਬੈਠੇ ਨੇ ਵਿਰਸਾ ਆਪਣਾ, ਸ਼ਰਮਾਂ ਨੇ ਹੁਣ ਲਾਹੀਆਂ।
ਓਏ ਕੀ ਬਣੇਗਾ ਇਸ ਦੁਨੀਆ ਦਾ ਦੱਸ ਮੇਰਿਆ ਸਾਈਆਂ।
ਉਹ ਕੀ ਬਣੂਗਾ ਇਸ ਦੁਨੀਆ ਦਾ ਵੇ ਦੱਸ ਮੇਰਿਆ ਸਾਈਆਂ।
ਓਏ ਮਾਵਾਂ ਧੀਆਂ ਵਾਲੀ ਇੱਥੇ ਕੋਈ ਰਹੀ ਨਹੀਂ ਗੱਲ।
ਓਏ ਉੱਠ ਗਏ ਨੇ ਪਰਦੇ ਵਿੱਚੋਂ, ਕੋਈ ਰਿਹਾ ਨਹੀਂ ਹੱਲ।
ਓਏ ਮਾਵਾਂ ਧੀਆਂ ਵਾਲੀ ਇੱਥੇ ਕੋਈ ਰਹੀ ਨਹੀਂ ਗੱਲ।
ਓਏ ਉੱਠ ਗਏ ਨੇ ਪਰਦੇ ਵਿੱਚੋਂ, ਕੋਈ ਰਿਹਾ ਨਹੀਂ ਹੱਲ।
ਓਏ ਬਣੀਆਂ ਫਿਰਨ ਸਹੇਲੀਆਂ ਇੱਥੇ ਜੋ ਢਿੱਡੋਂ ਨੇ ਜਾਈਆਂ।
ਓ ਕੀ ਬਣੂਗਾ ਇਸ ਦੁਨੀਆ ਦਾ ਦੱਸ ਮੇਰਿਆ ਸਾਈਆਂ।
ਓਏ ਕੀ ਬਣੇਗਾ ਇਸ ਦੁਨੀਆ ਦਾ ਦੱਸ ਮੇਰਿਆ ਸਾਈਆਂ। ਓ ਵੀਰ ਆਖਦਾ ਭੈਣੇ ਨੀ ਕਰਵਾ ਦੇ ਮੇਰਾ ਹੱਲ।
ਓਏ ਆਪਣੀ ਉਸ ਸਹੇਲੀ ਨਾਲ ਕਰਵਾ ਦੇ ਮੇਰੀ ਗੱਲ।
ਓ ਵੀਰ ਆਖਦਾ ਭੈਣੇ ਨੀ ਕਰਵਾ ਦੇ ਮੇਰਾ ਹੱਲ।
ਓਏ ਆਪਣੀ ਉਸ ਸਹੇਲੀ ਨਾਲ ਕਰਵਾ ਦੇ ਮੇਰੀ ਗੱਲ।
ਓ ਕੀ ਰੋਕੂਗਾ ਭੈਣ ਨੂੰ ਜਿੰਨੇ ਆਪ ਹੀ ਸ਼ਰਮਾਂ ਲਾਹੀਆਂ।
ਓ ਕੀ ਬਣੂਗਾ ਇਸ ਦੁਨੀਆ ਦਾ ਦੱਸ ਮੇਰਿਆ ਸਾਈਆਂ।
ਓਏ ਕੀ ਬਣੇਗਾ ਇਸ ਦੁਨੀਆ ਦਾ ਦੱਸ ਮੇਰਿਆ ਸਾਈਆਂ।
ਓ ਕੁੱਖਾਂ ਦੇ ਵਿੱਚ ਧੀਆਂ ਨੂੰ ਹੁਣ ਜਾਂਦੇ ਕਤਲ ਕਰਾਈ।
ਓਏ ਪਿਓ ਪੁੱਤਰ ਹੁਣ ਇਕੱਠੇ ਬਹਿ ਕੇ ਜਾਂਦੇ ਨੇ ਪੈਗ ਲਾਈ।
ਓ ਕੁੱਖਾਂ ਦੇ ਵਿੱਚ ਧੀਆਂ ਨੂੰ ਹੁਣ ਜਾਂਦੇ ਕਤਲ ਕਰਾਈ।
ਓਏ ਪਿਓ ਪੁੱਤਰ ਹੁਣ ਇਕੱਠੇ ਬਹਿ ਕੇ ਜਾਂਦੇ ਨੇ ਪੈਗ ਲਾਈ।
ਓਏ ਆਪਣੇ ਇੱਥੇ ਸੜੀ ਜਾਂਦੇ ਨੇ ਵੇਖ ਕੇ ਯਾਰ ਚੜ੍ਹਾਈਆਂ।
ਓਏ ਕੀ ਬਣੇਗਾ ਇਸ ਦੁਨੀਆ ਦਾ ਦੱਸ ਮੇਰਿਆ ਸਾਈਆਂ।
ਓ ਕੀ ਬਣੂਗਾ ਇਸ ਦੁਨੀਆ ਦਾ ਦੱਸ ਮੇਰਿਆ ਸਾਈਆਂ।
ਸੋ ਇਹ ਕੁਝ ਲਾਈਨਾਂ ਸੀ, ਮੇਰਾ ਸਾਹਿਬ ਵੀਰ ਪਣਗੋਟੇ ਤੋਂ ਲਿਖਦਾ ਏ। ਅਸੀਂ ਆਪ ਵੀ ਲਿਖਦੇ ਹਾਂ, ਪਰ ਸਾਡੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਜਾਂ ਕੋਈ ਵਧੀਆ ਲਿਖਣ ਵਾਲਾ ਵੀਰ ਹੋਵੇ, ਅਸੀਂ ਵੱਧ ਤੋਂ ਵੱਧ ਉਹਨੂੰ ਪ੍ਰਮੋਟ ਕਰੀਏ। ਸਾਡਾ ਵੀਰ ਆ, ਸਾਡਾ ਭਰਾ ਆ, ਉਹਨੂੰ ਮੰਨਦੇ ਹਾਂ ਅਸੀਂ। ਸਾਡੇ ਜਲਦੀ ਲੋਕਾਂ ਦੀ ਸਾਨੂੰ ਕਹਿੰਦੇ ਸੀ ਤੁਸੀਂ ਟਰੈਕ ਨਹੀਂ ਕਰਦੇ। ਸੋ ਸਭ ਕੁਝ ਤੈਅ ਹੋ ਗਿਆ ਸੀ ਕਿ ਕਦ ਕਿਹੜਾ ਕੰਮ ਹੋਣਾ ਹੈ, ਪਰ ਥੋੜ੍ਹਾ ਜਿਹਾ ਸ਼ਡਿਊਲ ਚੇਂਜ ਹੋ ਗਿਆ ਵਿੱਚੋਂ। ਹੁਣ ਜਲਦੀ ਹੀ ਤੁਹਾਡੇ ਸਾਰਿਆਂ ਲਈ ਅਸੀਂ ਲੋਕ ਤੱਥ ਲੈ ਕੇ ਆ ਰਹੇ ਹਾਂ, ਇੱਕ ਐਸੀ ਸੱਚਾਈ ਜੋ ਹਰ ਇੱਕ ਵਰਗ ਨੂੰ ਪਸੰਦ ਕਰੇਗਾ, ਕਿਉਂਕਿ ਸਾਡਾ ਇਹ ਮੇਨ ਮਕਸਦ ਹੈ ਕਿ ਜੋ ਪੰਜਾਬੀ ਗਾਇਕੀ ਦੇ ਵਿੱਚ ਗੰਦ ਪਿਆ ਹੈ, ਉਹਨਾਂ ਨੂੰ ਖਤਮ ਕਰਨਾ ਹੈ। ਕਿਉਂਕਿ ਗਾਓ, ਪਰ ਉਹ ਗਾਓ ਜੋ ਹਰ ਇੱਕ ਨੂੰ ਪਸੰਦ ਆਵੇ। ਪਰਿਵਾਰ ਦੇ ਵਿੱਚ ਬੈਠ ਕੇ ਹਰ ਇੱਕ ਬੱਚਾ, ਸਾਡੀਆਂ ਧੀਆਂ ਭੈਣਾਂ, ਸਾਡੇ ਮਾਪੇ, ਸਾਡੇ ਬਜ਼ੁਰਗ ਬੈਠ ਕੇ ਸਾਰੇ ਨੂੰ ਦੇਖ ਸਕਣ। ਉਹ ਕਾਹਦੀ ਗਾਇਕੀ ਜਿਹੜੀ ਅੱਡ ਅੱਡ ਕਮਰਿਆਂ 'ਚ ਬਹਿ ਕੇ ਦੇਖੀ ਜਾਵੇ, ਹੈ ਨਾ? ਸੋ ਇੰਨੀ ਕੁ ਬੇਨਤੀ ਹੈ ਸਾਡੇ, ਚਾਹੇ ਛੋਟੇ ਸਮਝ ਲਓ, ਚਾਹੇ ਜਿਸ ਤਰ੍ਹਾਂ ਮਰਜ਼ੀ, ਕਿ ਵਧੀਆ ਗਾਓ, ਕਿ ਐਸਾ ਗਾ ਜੋ ਕਿ ਆਉਣ ਵਾਲੀਆਂ ਪੀੜ੍ਹੀਆਂ ਕਹਿਣ ਕਿ ਯਾਰ ਵਾਕਿਆ ਹੀ ਇਹ ਬੰਦੇ ਕੁਝ ਗਾਉਂਦੇ ਸੀ। ਸੋ ਇੰਨੀ ਕੁ ਬੇਨਤੀ ਹੈ ਸਾਡੀ, ਪ੍ਰਵਾਨ ਕਰਿਓ। ਸੋ ਜਲਦੀ ਹੀ ਤੁਹਾਨੂੰ ਮਿਲਦੇ ਹਾਂ ਕੁਝ ਟਰੈਕਸ ਲੈ ਕੇ। ਸੋ ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਲੰਮੀਆਂ ਉਮਰਾਂ ਕਰੇ ਤੁਹਾਡੇ ਸਾਰਿਆਂ ਦੀਆਂ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ, ਹਰ ਇੱਕ ਉਹਨਾਂ ਕਲਾਕਾਰਾਂ ਤੱਕ ਪਹੁੰਚਾਓ ਜਿੰਨਾ ਵੀ ਹੋ ਸਕੇ। ਮੈਨੂੰ ਅਕਸਰ ਹੀ ਕਈ ਮੁੰਡੇ ਫੋਨ ਕਰਦੇ ਹੁੰਦੇ ਆ ਕਿ ਵੀਰ ਜੀ, ਅਸੀਂ ਜਦੋਂ ਤੋਂ ਤੁਹਾਨੂੰ ਸੁਣਨ ਲੱਗੇ ਹਾਂ, ਅਸੀਂ ਨਸ਼ਾ ਕਰਨਾ ਛੱਡਤਾ, ਅਸੀਂ ਚਿੱਟਾ ਕਰਨਾ ਛੱਡਤਾ, ਆਪਾਂ ਆਪਣੇ ਮਾਪਿਆਂ ਦੀ ਇੱਜ਼ਤ ਕਰਨੀ ਸ਼ੁਰੂ ਕਰ ਦਿੱਤੀ। ਸੋ ਬੜਾ ਪ੍ਰਾਊਡ ਫੀਲ ਹੁੰਦਾ ਕਿ ਯਾਰ ਅਸੀਂ ਕੁਝ ਕਰ ਰਹੇ ਹਾਂ ਸਮਾਜ ਦੇ ਵਿੱਚ। ਸੋ ਸਾਡੇ ਇਸ ਕਾਰ ਦੇ ਨਾਲ ਇੰਨਾ ਕੁਝ ਹੋ ਰਿਹਾ ਹੈ। ਸੋ ਆਪਣੇ ਮਾਪਿਆਂ ਦੀ ਇੱਜ਼ਤ ਕਰਿਆ ਕਰੋ, ਪਰਮਾਤਮਾ ਤੁਹਾਨੂੰ ਜ਼ਿੰਦਗੀ ਵਿੱਚ ਹਰ ਇੱਕ ਖੁਸ਼ੀ ਬਖਸ਼ੇਗਾ। ਆਪਣੇ ਗੁਰੂਆਂ ਪੀਰਾਂ ਦੇ ਕਹਿਣ ਤੇ ਚੱਲੋ, ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ ਬਖਸ਼ੇ। ਸੋ ਮਿਲਦੇ ਹਾਂ ਜਲਦ ਹੀ
ਨਵੇਂ ਟਰੈਕਾਂ ਦੇ ਨਾਲ। ਸੋ ਮਾਣ ਕਰਦੇ, ਜਿੱਦਾਂ ਤੁਸੀਂ ਸਾਡੀ ਵੀਡੀਓ ਨੂੰ, ਲਾਈਵ ਵੀਡੀਓ ਨੂੰ ਪਿਆਰ ਕਰਦੇ ਹੋ, ਇਦਾਂ ਹੀ ਸਾਡੇ ਟਰੈਕਾਂ ਨੂੰ ਪਿਆਰ ਕਰੋਗੇ, ਬਲਕਿ ਇਹਦੇ ਤੋਂ ਵੱਧ ਕਰੋਗੇ। ਸੋ ਜਾਂਦੀ ਵਾਰੀ ਫਿਰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਗਲਤੀ ਹੋ ਗਈ ਹੋਵੇ ਤਾਂ ਆਪਣੇ ਛੋਟੇ ਵੀਰ ਜਾਣ ਕੇ ਮਾਫ ਕਰਿਓ ਜੀ।
ਸਤਿ ਸ੍ਰੀ ਅਕਾਲ ਪੰਜਾਬੀ।